ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੈਂ ਵਿਸ਼ੇ ਨੂੰ ਜਿਹੜਾ ਨਾਂ ਦੇ ਰਿਹਾ, ਉਹ ਵਿਸ਼ਾ ਹੈ ਵੀ ਡੋਰ ਨੌਕ ਕਰਦੇ ਰਿਹਾ ਕਰੋ। ਮੇਰਾ ਮਤਲਬ ਪਤਾ ਕੀ ਹੈ? ਇੱਕ ਉਦਾਹਰਣ ਹੀ ਹੈ। ਕੋਈ ਦਰਵਾਜ਼ਾ ਤੁਸੀਂ ਖੋਲ੍ਹਣਾ ਚਾਹੁੰਦੇ ਹੋ, ਕਿਸੇ ਘਰ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ, ਕਿਸੇ ਮਹਿਲ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ, ਕਿਸੇ ਕੰਪਨੀ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ, ਕਿਸੇ ਦੇਸ਼ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ, ਜਾਂਦੇ ਹੋ, ਸਫਲਤਾ ਨਹੀਂ ਮਿਲਦੀ। ਮੇਰਾ ਮਤਲਬ ਇਹ ਡੋਰ ਖੋਲ੍ਹਣ ਦਾ ਯਤਨ ਕਰਦੇ ਹੋ ਪਰ ਡੋਰ ਖੁੱਲ੍ਹ ਨਹੀਂ ਰਹੀ। ਹਾਰੋ ਨਾ, ਬੈਠੋ ਨਾ, ਢੇਰੀ ਨਾ ਢਾਓ, ਨੈਗੇਟਿਵਿਟੀ ਨਾ ਪਾਲੋ, ਵਾਰ-ਵਾਰ ਉਹ ਡੋਰ ਨੌਕ ਕਰਦੇ ਰਹੋ। ਭਾਵੇਂ ਉਹ ਦੇਸ਼ ਦੀ ਡੋਰ ਹੈ, ਕੰਪਨੀ ਦੀ ਡੋਰ ਹੈ, ਸਕਸੈਸ ਦੀ ਡੋਰ ਹੈ, ਕਿਸੇ ਵੀ ਤਰ੍ਹਾਂ ਦੀ ਡੋਰ ਹੈ, ਜਦੋਂ ਵਾਰ-ਵਾਰ ਵਾਰ-ਵਾਰ ਖੜਕਾਉਂਦੇ ਰਹੋਗੇ। ਡੋਰ ਨੌਕ ਕਰਨ ਦਾ ਮਤਲਬ ਨਹੀਂ ਵੀ ਆ ਲੋਹੇ ਦਾ ਦਰਵਾਜ਼ਾ ਖੜਕਾਉਂਦੇ ਰਹੋ, ਲੱਕੜੀ ਦਾ ਦਰਵਾਜ਼ਾ ਖੜਕਾਉਂਦੇ ਰਹੋ। ਮੇਰਾ ਮਤਲਬ ਹੈ ਉਸ ਰਾਹ ਤੇ ਯਤਨ ਕਰਦੇ ਰਹੋ। ਤੁਹਾਡਾ ਯਤਨ, ਤੁਹਾਡਾ ਪ੍ਰਯਤਨ ਇੱਕ ਦਿਨ ਦਰਵਾਜ਼ਾ ਖੋਲ੍ਹਣ ਦੇ ਉੱਤੇ ਅਗਲਿਆਂ ਨੂੰ ਮਜਬੂਰ ਕਰ ਦੇਗਾ। ਡੋਰ ਵੀ ਖੁੱਲ੍ਹ ਜਾਏਗੀ, ਤੁਸੀਂ ਅੰਦਰ ਪ੍ਰਵੇਸ਼ ਵੀ ਕਰ ਕਰ ਜਾਓਗੇ। ਐਗਜ਼ਾਮਪਲ ਦੇ ਰਿਹਾ ਇੱਕ। ਮੰਨ ਲਓ ਤੁਸੀਂ ਆਪਣੀ ਫਾਈਲ ਲਈ ਔਰ ਕਿਸੇ ਇੰਟਰਵਿਊ ਵਾਸਤੇ ਕਿਧਰੋਂ ਕੋਈ ਆਈ ਸੀ, ਕਾਲ ਆਈ ਸੀ, ਲੈਟਰ ਆਇਆ ਸੀ, ਕਿਸੇ ਕੰਪਨੀ ਦੇ ਅੰਦਰ ਚਲੇ ਗਏ, ਆਫਿਸ ਦੇ ਅੰਦਰ ਚਲੇ ਗਏ, ਤੁਹਾਡਾ ਇੰਟਰਵਿਊ ਹੋਇਆ, ਤੁਸੀਂ ਸਕਸੈਸ ਨਹੀਂ ਹੋਏ। ਉਹਨਾਂ ਨੇ ਸੌਰੀ ਕਹਿ ਕੇ ਫਾਈਲ ਤੁਹਾਡੇ ਹੱਥਾਂ ਵਿੱਚ ਥਮਾ ਦਿੱਤੀ, ਵਾਪਸ ਕਰ ਦਿੱਤੀ। ਪਰ ਹਾਰੋ ਨਾ, ਇੱਕ ਹੀ ਕੰਪਨੀ ਨਹੀਂ ਹੈ ਦੁਨੀਆ ਦੇ ਅੰਦਰ, ਇੱਕ ਹੀ ਜਗ੍ਹਾ ਨਹੀਂ ਹੈ ਜਿੱਥੇ ਸਾਰੀ ਦੁਨੀਆ ਨੂੰ ਰੋਜੀ ਰੋਟੀ ਮਿਲਦੀ ਜਾਂ ਨੌਕਰੀ ਮਿਲਦੀ, ਜੋਬ ਮਿਲਦੀ, ਬੜੀਆਂ ਨੇ। ਹੋ ਸਕਦਾ ਹੈ ਉਸ ਜਗ੍ਹਾ ਤੇ ਤੁਹਾਨੂੰ ਜੋਬ ਨਾ ਮਿਲਣੀ ਤੁਹਾਡੇ ਚੰਗੇ ਵਿੱਚ ਹੋਵੇ, ਤੁਹਾਡੇ ਭਲੇ ਵਿੱਚ ਹੋਵੇ, ਦੂਸਰੀ ਕੰਪਨੀ 'ਚ ਤੁਹਾਨੂੰ ਇਹਦੇ ਨਾਲੋਂ ਚੰਗੀ ਆਫਰ ਮਿਲ ਜਾਏ। ਪਰ ਥੋੜ੍ਹਾ ਪੇਸ਼ੈਂਸ ਤੇ ਰੱਖੋ, ਵਾਰ-ਵਾਰ ਮਿਹਨਤ ਤੇ ਕਰੋ, ਵੇਖੋ ਤੇ ਸਹੀ ਵੀ ਮੈਂ ਦੂਜੀ ਥਾਂ ਤੇ ਜਾਵਾਂ, ਤੀਜੀ ਥਾਂ ਤੇ ਜਾਵਾਂ। ਇੰਟਰਵਿਊ ਦੇਣ ਵਾਸਤੇ ਇੱਕ ਹੀ ਜਗ੍ਹਾ ਥੋੜ੍ਹੀ, ਇੱਕ ਹੀ ਆਫਿਸ ਥੋੜ੍ਹਾ ਹੈ, ਇੱਕ ਹੀ ਡਿਪਾਰਟਮੈਂਟ ਥੋੜ੍ਹਾ ਹੈ। ਵਾਰ-ਵਾਰ ਜਾਂਦੇ ਰਹੋ, ਹਿੰਮਤ ਕਰਦੇ ਰਹੋ, ਯਤਨ ਪ੍ਰਯਤਨ ਕਰਦੇ ਰਹੋ। ਇੱਕ ਦਿਨ ਆਏਗਾ ਜੋ ਜੋਬ ਤੁਸੀਂ ਲੈਣਾ ਚਾਹੁੰਦੇ ਸੀ ਉਹਦੇ ਨਾਲੋਂ ਕਈ ਗੁਣਾ ਵੱਧ ਪੈਸੇ ਵਾਲੀ ਜੋਬ, ਚੰਗੀ job, respected job, white collar job ਤੁਹਾਨੂੰ ਆਫਰ ਵਿੱਚ ਹੀ ਆ ਜਾਏ। ਅਗਲੇ ਕਹਿਣ ਵੀ ਜੀ ਆਇਆਂ ਨੂੰ। ਪਰ ਤੁਸੀਂ ਹਿੰਮਤ ਹਾਰ ਕੇ ਬਹਿ ਜਾਂਦੇ ਹੋ, ਨਹੀਂ ਜੋਬ ਨਹੀਂ ਮਿਲੀ, ਹੁਣ ਮੈਂ ਕਿੱਥੇ ਜਾਵਾਂ, ਕੀ ਕਰਾਂ। ਜੋ ਹੁੰਦਾ ਹੈ ਉਹ ਤੁਹਾਡੇ ਚੰਗੇ ਵਾਸਤੇ ਹੁੰਦਾ ਹੈ, ਪਰ ਥੋੜ੍ਹਾ ਪੇਸ਼ੈਂਸ ਰੱਖੋ ਤੇ ਮਿਹਨਤ ਕਰਦੇ ਰਹੋ। ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਣੀ ਚਾਹੁੰਦਾ। ਜਦੋਂ ਵੀ ਕਾਮਯਾਬੀ ਮਿਲਦੀ ਹੈ ਨਾ, ਜਦੋਂ ਵੀ ਕਿਸੇ ਨੂੰ ਸਕਸੈਸ ਮਿਲਦੀ ਹੈ, ਸੁੱਤਿਆਂ ਸੁੱਤਿਆਂ ਨਹੀਂ ਮਿਲਦੀ, ਬੈਠਿਆਂ ਬੈਠਿਆਂ ਨਹੀਂ ਮਿਲਦੀ, ਹਿੰਮਤ ਹਾਰਨ ਵਾਲੇ ਨੂੰ ਨਹੀਂ ਮਿਲਦੀ। ਉਹਨੂੰ ਸਟਰਗਲ ਦੇ ਦੌਰ ਦੇ ਵਿੱਚੋਂ ਦੀ ਗੁਜ਼ਰਨਾ ਪੈਂਦਾ ਹੈ, ਮਿਹਨਤ ਦੀ ਭੱਠੀ ਦੇ ਅੰਦਰ ਉਹਨੂੰ ਕੱਢਣਾ ਪੈਂਦਾ ਹੈ, ਆਪਣੇ ਆਪ ਨੂੰ ਤਪਾਉਣਾ ਪੈਂਦਾ, ਤਾਂ ਮਿਲਦੀ। ਮੈਂ ਐਗਜ਼ਾਮਪਲ ਦੇ ਦੇ ਰਿਹਾ।
ਜ਼ਮੀਨ ਦੇ ਅੰਦਰ ਪਾਣੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਮੈਂ ਐਗਜ਼ਾਮਪਲ ਸੈੱਟ ਕਰਨ ਲੱਗਾ ਵੀ ਮੰਨ ਲਓ ਜਿਹੜੀ ਜਗ੍ਹਾ ਤੇ ਤੁਸੀਂ ਰਹਿੰਦੇ ਹੋ ਉੱਥੇ ਸੌ ਫੁੱਟ ਡੂੰਘਾ ਪਾਣੀ ਹੋਵੇ। ਹੁਣ ਤੁਸੀਂ ਉੱਥੇ ਬੋਰ ਕਰਨਾ ਚਾਹੁੰਦੇ ਹੋ, ਨਲਕੂਪ ਲਾਉਣਾ ਚਾਹੁੰਦੇ ਹੋ, ਖੂਹ ਪੁੱਟਣਾ ਚਾਹੁੰਦੇ ਹੋ, ਟਿਊਬਵੈੱਲ ਲਾਉਣਾ ਚਾਹੁੰਦੇ ਹੋ, ਕੁਛ ਵੀ ਕਰਨਾ ਚਾਹੁੰਦੇ ਹੋ। ਹੁਣ ਹੋਇਆ ਕਿ ਖੂਹ ਪੁੱਟਣਾ ਸੀ, ਦਸ ਫੁੱਟ ਦਾ ਖੱਡਾ ਪੁੱਟਿਆ, ਰੇਤਾ ਮਿਲਿਆ, ਬੱਜਰੀ ਮਿਲੀ, ਚੀਕਣੀ ਮਿੱਟੀ ਮਿਲੀ, ਕੰਕਰ ਮਿਲੇ, ਪੱਥਰ ਮਿਲੇ, ਪਾਣੀ ਦੀ ਨਿਸ਼ਾਨੀ ਨਹੀਂ ਮਿਲੀ। ਪਾਣੀ ਟਾਰਗੇਟ ਸੀ, ਪਾਣੀ ਮੰਜ਼ਿਲ ਸੀ, ਪਰ ਪਾਣੀ ਦੀ ਤਾਂ ਨਿਸ਼ਾਨੀ ਵੀ ਨਹੀਂ ਮਿਲੀ। ਹੋਇਆ ਕਿ ਉੱਥੋਂ ਬੰਦ ਕੀਤਾ, ਦੂਜੀ ਜਗ੍ਹਾ ਦੇ ਉੱਤੇ ਗਏ, ਦਸ ਫੁੱਟ ਦਾ ਖੱਡਾ ਉੱਥੇ ਪੁੱਟਿਆ, ਮਿਲਿਆ ਉੱਥੋਂ ਵੀ ਕੁਛ ਨਹੀਂ। ਉਹ ਬੰਦ ਕੀਤਾ, ਤੀਜੀ ਜਗ੍ਹਾ ਗਏ, ਦਸ ਫੁੱਟ ਦਾ ਖੱਡਾ ਉੱਥੇ ਬਣਾਇਆ, ਮਿਲਿਆ ਉੱਥੋਂ ਵੀ ਕੁਝ ਨਹੀਂ। ਤੁਸੀਂ ਆਪਣੀ ਜ਼ਮੀਨ ਵਿੱਚ ਦਸ ਫੁੱਟ, ਵੀਹ ਫੁੱਟ, ਤੀਹ ਫੁੱਟ, ਚਾਲੀ ਫੁੱਟ ਡੂੰਘੇ ਖੱਡੇ ਤਿਆਰ ਕੀਤੇ, ਪਰ ਪਾਣੀ ਨਹੀਂ ਮਿਲਿਆ। ਪਰ ਉਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਸੀ ਇੱਕ ਹੀ ਜਗ੍ਹਾ ਦੇ ਉੱਤੇ ਵੈੱਲ ਪੁੱਟਦੇ ਰਹਿੰਦੇ, ਖੁਦਾਈ ਕਰਦੇ ਰਹਿੰਦੇ, ਟਿਊਬਵੈੱਲ ਜਿੱਥੇ ਲਾਉਣ ਦੀ ਤੁਸੀਂ ਸੋਚੀ ਸੀ ਉੱਥੇ ਹਿੰਮਤ ਕਰਦੇ ਰਹਿੰਦੇ, ਮਿਹਨਤ ਕਰਦੇ ਰਹਿੰਦੇ ਸਖਤੀ ਦੇ ਨਾਲ। ਚੀਕਣੀ ਮਿੱਟੀ ਆਈ, ਕੋਈ ਗੱਲ ਨਹੀਂ, ਪੱਟ ਕੇ ਬਾਹਰ ਕਰ ਦਿਓ, ਮਿਹਨਤ ਲੱਗੇਗੀ, ਆ ਜਾਏਗੀ। ਪੱਥਰ ਵੀ ਆਇਆ ਹੈ ਤੇ ਕੋਈ ਗੱਲ ਨਹੀਂ, ਪੱਥਰ ਵੀ ਟੁੱਟ ਜਾਂਦਾ ਹੈ, ਮਸ਼ੀਨਾਂ ਹੈਗੀਆਂ ਨੇ, ਪੱਥਰ ਵੀ ਪੁੱਟ ਦਿਓ ਤੇ ਬਾਹਰ ਕਰ ਦਿਓ। ਖੈਰ, ਪੱਥਰ ਦੇ ਵਿੱਚ ਦੀ ਵੀ ਬੋਰ ਹੋ ਜਾਂਦਾ ਹੈ। ਪਰ ਤੁਸੀਂ ਕੀ ਕੀਤਾ? ਦਸ ਫੁੱਟ ਇੱਥੇ, ਦਸ ਫੁੱਟ ਉੱਥੇ, ਦਸ ਫੁੱਟ ਉੱਥੇ, ਪਾਣੀ ਕਿਧਰੋਂ ਵੀ ਨਾ ਮਿਲਿਆ। ਚਾਹੀਦਾ ਸੀ ਇੱਕ ਹੀ ਜਗ੍ਹਾ ਦੇ ਉੱਤੇ ਮਿਹਨਤ ਕਰਦੇ ਰਹਿੰਦੇ, ਕਰਦੇ ਰਹਿੰਦੇ, ਕਰਦੇ ਰਹਿੰਦੇ, ਉੱਥੋਂ ਹੀ ਤੁਹਾਨੂੰ ਪਾਣੀ ਮਿਲ ਜਾਣਾ ਸੀ। ਪਾਣੀ ਸੀ ਸੌ ਫੁੱਟ ਡੂੰਘਾ, ਤੁਸੀਂ ਦਸ ਫੁੱਟ ਡੂੰਘਾਈ ਵਿੱਚ ਜਾ ਕੇ ਹਿੰਮਤ ਹਾਰ ਗਏ। ਸਕਸੈਸ ਦੀ ਮੰਜ਼ਿਲ, ਸਕਸੈਸ ਦਾ ਦਰਵਾਜ਼ਾ, ਕਾਮਯਾਬੀ ਦੀ ਡੋਰ ਏ ਸੌ ਫੁੱਟ ਦੂਰ, ਤੁਸੀਂ ਦਸ ਕਦਮ ਨਹੀਂ ਤੁਰਦੇ, ਢੇਰੀ ਢਾਹ ਕੇ ਬਹਿ ਜਾਂਦੇ ਹੋ। ਵੀਹ ਕਦਮ ਨਹੀਂ ਤੁਰਦੇ, ਹਾਰ ਕੇ ਬਹਿ ਜਾਂਦੇ ਹੋ। ਚਾਰ ਦਿਨ ਮਿਹਨਤ ਨਹੀਂ ਕੀਤੀ, ਢੇਰੀ ਢਾਹ ਕੇ ਬਹਿ ਜਾਂਦੇ ਹੋ। ਮਾਂ ਮੈਨੂੰ ਜੌਬ ਨਹੀਂ ਮਿਲਣੀ, ਬਾਪੂ ਮੈਨੂੰ ਜੌਬ ਨਹੀਂ ਮਿਲਣੀ। ਖਾਕ ਜੌਬ ਤੁਹਾਨੂੰ ਮਿਲੇ, ਮਿਹਨਤ ਤੇ ਕਰ ਨਹੀਂ ਰਹੇ, ਅੱਗੇ ਤੇ ਵਧ ਨਹੀਂ ਰਹੇ, ਢੇਰੀ ਢਾਹ ਕੇ ਬਹਿ ਜਾਂਦੇ ਹੋ। ਮੈਂ ਇੱਕ ਹੋਰ ਗੱਲ ਕਰਦਾ, ਮੰਨ ਲਓ ਤੁਹਾਡਾ ਘਰ ਕਿਧਰੇ ਪਹਾੜੀ ਏਰੀਏ ਦੇ ਅੰਦਰ ਹੈ, ਪਹਾੜਾਂ ਦੇ ਥੱਲੇ ਹੈ। ਮੀਂਹ ਪਿਆ, ਬਰਸਾਤ ਹੋਈ, ਕੋਈ ਵੱਡਾ ਪੱਥਰ ਰਿੜਿਆ ਤੇ ਰਿੜਦਾ ਰਿੜਦਾ ਚੱਲਦਾ ਚੱਲਦਾ ਤੁਹਾਡੇ ਡੋਰ ਦੇ ਬਿਲਕੁਲ ਸਾਹਮਣੇ ਆਣ ਕੇ ਉਹ ਟਿਕ ਗਿਆ। ਉਹਨੇ ਘਰ ਦਾ ਨੁਕਸਾਨ ਨਹੀਂ ਕੀਤਾ, ਪਰ ਡੋਰ ਦੇ ਸਾਹਮਣੇ ਆਣ ਕੇ ਟਿਕ ਗਿਆ। ਹੁਣ ਉਹ ਪੱਥਰ ਵੱਡਾ ਹੈ, ਕਾਫੀ ਵੱਡਾ ਪੱਥਰ ਹੈ। ਹੁਣ ਉਹ ਪੱਥਰ ਨੂੰ ਤੋੜਨ ਵਾਸਤੇ ਕੋਈ ਮਸ਼ੀਨ ਚਾਹੀਦੀ ਸੀ ਜਿਹੜੀ ਉਪਲਬਧ ਨਹੀਂ ਹੈ ਉਸ ਵਕਤ, ਨੇੜੇ ਤੇੜੇ ਅਵੇਲੇਬਲ ਨਹੀਂ ਹੈ। ਕੋਈ ਤੁਹਾਡੇ ਘਰ ਦਾ ਇੱਕ ਦੋ ਮੈਂਬਰ ਬਾਹਰ ਨੇ, ਉਹਨਾਂ ਨੇ ਕੀ ਕੀ ਕੀਤਾ? ਹਥੌੜੇ ਲਏ, ਤੋੜਨਾ ਸ਼ੁਰੂ ਕੀਤਾ। ਹਥੌੜੇ ਦੇ ਨਾਲ ਥੋੜ੍ਹਾ ਥੋੜ੍ਹਾ ਚਿੱਪਰਾਂ ਲੱਥਣੀਆਂ ਸ਼ੁਰੂ ਹੋਈਆਂ, ਪਰ ਢੇਰੀ ਢਾਹ ਕੇ ਬਹਿ ਜੇ ਵੀ ਟੁੱਟੇਗਾ ਕਿਵੇਂ।
ਹੁਣ ਕੋਈ ਸਿਆਣਾ ਆਇਆ, ਉਹਨੇ ਆਖਿਆ, ਬੇਟਾ ਮਿਹਨਤ ਕਰਦੇ ਰਹੋ, ਪੱਥਰ ਤੋੜਦੇ ਰਹੋ, ਇੱਕ ਦਿਨ ਲੱਗੇਗਾ, ਦੋ ਦਿਨ ਲੱਗਣਗੇ, ਤਿੰਨ ਦਿਨ ਲੱਗਣਗੇ, ਤੁਸੀਂ ਇਹਨੂੰ ਤੋੜ ਦੋਗੇ। ਥੋੜ੍ਹੀ ਜਿਹੀ ਵੀ ਜਗ੍ਹਾ ਬਣ ਗਈ ਨਾ, ਤੁਹਾਡੇ ਅੰਦਰ ਦੇ ਮੈਂਬਰ ਬਾਹਰ ਆ ਜਾਣਗੇ, ਫਿਰ ਰਲ ਕੇ ਇਹਨੂੰ ਤੋੜ ਕੇ ਪਾਸੇ ਕਰ ਦਿਓ। ਵੱਡੇ ਤੋਂ ਵੱਡਾ ਕੰਮ ਵੀ, ਮਸਲਾ ਵੀ ਹੱਲ ਕੀਤਾ ਜਾ ਸਕਦਾ ਹੈ, ਪਰ ਜੇ ਪੋਜ਼ੀਟਿਵ ਰਹੋਗੇ, ਸੋਚ ਨੂੰ ਤੰਦਰੁਸਤ ਰਹੋ ਰੱਖੋਗੇ, ਹਾਰੋਗੇ ਨਹੀਂ, ਡੋਲੋਗੇ ਨਹੀਂ, ਡਿੱਗੋਗੇ ਨਹੀਂ ਤਾਂ। ਇੱਕ ਗੱਲ ਮੈਂ ਹੋਰ ਜਾਂਦਾ ਜਾਂਦਾ ਕਹਿ ਦਿਆਂ, ਲੋਹੇ ਦਾ ਕੋਈ ਪੀਸ ਕਿਸੇ ਲੁਹਾਰ ਦੇ ਹੱਥ ਅੰਦਰ ਦਿਓ ਤੇ ਲੋਹੇ ਦੇ ਪੀਸ ਦਾ ਜੋ ਤੁਸੀਂ ਰੂਪ ਸੋਚਿਆ ਹੈ ਵੀ ਇਹਦੀ ਢਾਲ ਬਣਾ, ਤਲਵਾਰ ਬਣਾ, ਆਹ ਪੁਰਜਾ ਬਣਾ, ਆਹ ਬਣਾ, ਉਹ ਬਣਾ, ਤੁਸੀਂ ਕੁਝ ਸੋਚਿਆ ਤੇ ਲੁਹਾਰ ਕੋਲੋਂ ਲੋਹੇ ਦਾ ਇੱਕ ਪੀਸ ਲੈ ਕੇ ਚਲੇ ਗਏ। ਹੁਣ ਐਦਾਂ ਨਹੀਂ ਹੈ ਬਈ ਲੁਹਾਰ ਦੇ ਕੋਲ ਕੋਈ ਮੰਤਰ ਹੈ, ਉਹਨੇ ਮੰਤਰ ਮਾਰਿਆ, ਨਾਲ ਦੀ ਨਾਲ ਤੁਹਾਨੂੰ ਦਾਤੀ ਖੁਰਪਾ ਕੋਈ ਨਾ ਕੋਈ ਬਣਾ ਕੇ ਦੇ ਦਿੱਤਾ, ਐਦਾਂ ਨਹੀਂ ਹੈ। ਹੋਇਆ ਕਿ ਪਹਿਲਾਂ ਲੋਹੇ ਨੂੰ ਤਪਾਉਣਾ ਪਿਆ, ਗਰਮ ਕਰਨਾ ਪਿਆ, ਬਾਅਦ ਵਿੱਚ ਹਥੌੜਿਆਂ ਦੀ ਸੱਟ ਵਾਰ-ਵਾਰ ਮਾਰਨੀ ਪਈ, ਵਾਰ-ਵਾਰ ਮਾਰਨੀ ਪਈ। ਉਹਨੇ ਤੁਹਾਨੂੰ ਵਿਖਾਇਆ ਵੀ ਆਹ ਠੀਕ ਹੈ, ਤਲਵਾਰ ਠੀਕ ਹੈ ਇੱਦਾਂ ਦੀ ਜਿੱਦਾਂ ਦੀ ਤੂੰ ਚਾਹੁੰਦਾ ਹੈ, ਜਾਂ ਪੀਸ ਠੀਕ ਹੈ ਜੋ ਤੂੰ ਚਾਹੁੰਦਾ, ਜਿਹੜਾ ਰੂਪ ਤੁਸੀਂ ਆਖਿਆ ਜੇ ਠੀਕ ਨਹੀਂ। ਉਹਨੇ ਫਿਰ ਤਪਾਇਆ, ਫਿਰ ਹਥੌੜਿਆਂ ਦੀ ਚੋਟ ਦਿੱਤੀ, ਮਾਰ ਮਾਰੀ, ਤੇ ਜਦੋਂ ਐਨ ਤਸੱਲੀ ਬਖਸ਼ ਉਹ ਰੂਪ ਤੁਹਾਡੀਆਂ ਨਜ਼ਰਾਂ ਨੂੰ ਜਚ ਗਿਆ, ਤੁਸੀਂ ਆਖਿਆ ਹੁਣ ਠੀਕ ਹੈ। ਪਰ ਪਤਾ ਕਿੰਨੀਆਂ ਸੱਟਾਂ ਦੇਣ ਤੋਂ ਬਾਅਦ ਉਹ ਰੂਪ ਬਣਿਆ, ਕਿੰਨੇ ਵਾਰੀ ਉਹਨੂੰ ਤਪਣ ਤੋਂ ਬਾਅਦ ਉਹ ਰੂਪ ਬਣਿਆ। ਤੁਸੀਂ ਤਪਦੇ ਵੀ ਨਹੀਂ, ਸੱਟਾਂ ਵੀ ਨਹੀਂ ਖਾਂਦੇ, ਢੇਰੀ ਢਾਹ ਦਿੰਦੇ ਹੋ, ਨੈਗੇਟਿਵਿਟੀ ਨੂੰ ਪਾਲ ਕੇ ਰੱਖਦੇ ਹੋ ਆਪਣੇ ਚਾਰ ਚੁਫੇਰੇ, ਤੇ ਫਿਰ ਕਾਮਯਾਬੀ ਕਿਵੇਂ ਮਿਲੇਗੀ, ਸਕਸੈਸ ਕਿਵੇਂ ਮਿਲੇਗੀ? ਜਿਹੜੀ ਮੰਜ਼ਲ ਸੌ ਕਦਮ ਦੂਰ ਹੋਵੇ, ਤੁਸੀਂ ਇੱਕ ਕਦਮ ਤੁਰਦੇ ਹੋ ਤੇ ਉੱਥੇ ਬਹਿ ਜਾਂਦੇ ਹੋ। ਪੰਜਾਬੀ ਦੀ ਇੱਕ ਕਹਾਵਤ ਹੈ ਠੇਠ ਬੋਲੀ ਦੇ ਅੰਦਰ, ਕਹਿੰਦੇ ਨੇ ਕੋਹ ਨਾ ਤੁਰੀ ਬਾਬਾ ਧਿਆਈ। ਇੱਕ ਕੋਹ ਤੁਰਦੇ ਨਹੀਂ, ਇੱਕ ਮੀਲ ਤੁਰਦੇ ਨਹੀਂ, ਢੇਰੀ ਢਾਹ ਕੇ ਬਹਿ ਜਾਂਦੇ ਹੋ, ਮੈਨੂੰ ਮੰਜ਼ਿਲ ਮਿਲਣੀ ਨਹੀਂ, ਮੈਂ ਕਿਵੇਂ ਅੱਗੇ ਜਾਵਾਂ, ਮੈਂ ਕਿਵੇਂ ਤੁਰਾਂ। ਮਿਹਨਤ ਕਰਦੇ ਰਹੋ, ਪੋਜ਼ੀਟਿਵ ਰਹਿ ਕੇ ਕਰਦੇ ਰਹੋ, ਲਗਨ ਦੇ ਨਾਲ ਕਰਦੇ ਰਹੋ, ਮੰਜ਼ਿਲ ਜ਼ਰੂਰ ਮਿਲੇਗੀ, ਸਕਸੈਸ ਜ਼ਰੂਰ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।